ਕੱਲ ਕੇਜਰੀਵਾਲ ਨੇ ਇੱਕ ਬੜੀ ਗੱਲ ਕਹੀ, ਪਤਾ ਨਹੀਂ ਤੁਸੀਂ ਕਿਸੇ ਨੇ ਨੋਟਿਸ ਕੀਤੀ। ਕੱਲ ਇੱਕ ਪ੍ਰੈਸ ਕਾਨਫਰੰਸ ਹੈ, ਉਹ ਚੰਗੀ ਤਰ੍ਹਾਂ ਸੁਣੋ। ਉਹਦੇ ਚ ਉਹਨੇ ਕਿਹਾ ਮੇਰੇ ਬੰਦਿਆਂ ਨੂੰ ਧਮਕਾਉਣ ਦੀ, ਡਰਾਉਣ ਦੀ ਦਿੱਲੀ 'ਚ ਕੋਸ਼ਿਸ਼ ਕੀਤੀ ਗਈ। ਪੰਜਾਬ ਦੇ ਵਿੱਚ ਵੀ ਇਹਨਾਂ ਦੀ ਕੋਸ਼ਿਸ਼ ਸੀ ਕਿ ਕੁਝ ਖਰੀਦਾਂਗੇ, ਕੁਝ ਢਾਵਾਂਗੇ ਤੇ ਭਗਵੰਤ ਮਾਨ ਨੂੰ ਆਪਣੇ ਨਾਲ ਲਵਾਂਗੇ। ਇਹ ਕੱਲ ਦਾ ਬਿਆਨ ਹੈ, ਬੜਾ ਸੀਰੀਅਸ। ਜਿਹੜੀ ਅਸਲ ਗੱਲ ਹੈ ਉਹ ਤੇ ਤੁਸੀਂ ਧਿਆਨ ਨਹੀਂ ਕਰਦੇ, ਬਾਕੀਆਂ ਗੱਲਾਂ ਵੱਲ ਤੁਹਾਡਾ ਧਿਆਨ ਪਰ। ਪ੍ਰੈਸ ਵਾਲੇ ਵੀਰਾਂ ਨੂੰ ਮੈਂ ਬੇਨਤੀ ਕਰੂੰਗਾ, ਇਹ ਸਟੇਟਮੈਂਟ ਨੂੰ ਗੰਭੀਰਤਾ ਨਾਲ ਵਿਚਾਰੋ। ਮੇਰੇ ਕੋਲ ਸਟੇਟਮੈਂਟ ਪਈ, ਜੇ ਸੁਣਨੀ ਹੈ ਤਾਂ ਮੈਂ ਤੁਹਾਨੂੰ ਹੁਣ ਸੁਣਾ ਸਕਦਾ। ਵੇਖੀ ਸੁਣੀ ਨਾ, ਉਹਦੇ ਵਿੱਚ ਤੁਸੀਂ ਆਹ ਗੱਲ ਨਹੀਂ ਸੁਣੀ। ਉਹਨੇ ਕਿਹਾ ਕਿ ਭਾਜਪਾ ਦੀ ਇਹ ਸੀ ਕਿ ਭਗਵੰਤ ਮਾਨ ਨੂੰ ਅਸੀਂ ਆਪਣੇ ਨਾਲ ਲਵਾਂਗੇ, ਬੰਦੇ ਤੋੜਾਂਗੇ, ਖਰੀਦਾਂਗੇ, ਪੰਜਾਬ 'ਚ ਸਰਕਾਰ ਤੋੜਾਂਗੇ ਤੇ ਭਗਵੰਤ ਨੂੰ ਆਪਣੇ ਨਾਲ ਲਵਾਂਗੇ। ਤਾਂ ਮੇਰਾ ਪਹਿਲਾਂ ਹੀ ਕਹਿਣਾ ਸੀ ਕਿ ਭਗਵੰਤ ਇਹ ਕੇਜਰੀਵਾਲ ਦੇ ਤੇ ਕੰਟਰੋਲ 'ਚ ਹੀ ਹੈ ਨਹੀਂ, ਇਹ ਸਿੱਧੀ ਤੌਰ ਡਾਇਰੈਕਸ਼ਨ ਬੀਜੇਪੀ ਤੋਂ ਲੈ ਰਿਹਾ। ਤੇ ਕੁੰਵਰ ਵਿਜੇ ਪ੍ਰਤਾਪ ਨੇ ਇੱਕ ਹੋਰ ਗੱਲ ਵੀ ਕਹੀ ਸੀ, ਉਹਨੇ ਟਵੀਟ ਪਾਈ ਸੀ ਕੇਜਰੀਵਾਲ ਸਾਹਿਬ ਨੂੰ, ਕੇਜਰੀਵਾਲ ਸਾਹਿਬ ਜਿਹੜੇ ਬੰਦਿਆਂ ਨੂੰ ਤੁਸੀਂ ਬੜੀ ਸ਼ਹਿਨਸ਼ਾਹ ਵਾਲੀਆਂ ਪੋਜੀਸ਼ਨ ਤੇ ਪਹੁੰਚਾ ਦਿੱਤਾ, ਜਿੱਦਣ ਤੁਸੀਂ ਗ੍ਰਿਫਤਾਰ ਹੋਏ ਹੋ ਸਾਰੀ ਰਾਤ ਉਸ ਘਰ ਦੇ ਵਿੱਚ ਭੰਗੜਾ ਪੈਂਦਾ ਰਿਹਾ। ਤੇ ਆਹ ਵੇਖੋ ਕੇਜਰੀਵਾਲ ਸਾਹਿਬ ਦਾ ਜਿਹੜੀ ਮੈਂ ਗੱਲ ਕਹੀ ਉਹਨੂੰ ਉਹਦੀ ਪ੍ਰੋੜਤਾ ਕਰਤੀ ਕੇਜਰੀਵਾਲ। ਕੇਜਰੀਵਾਲ ਨੇ ਇਹ ਗੱਲ ਕਹਿਣਾ ਕਿ ਬੀਜੇਪੀ ਦੀ ਇਹ ਕੋਸ਼ਿਸ਼ ਸੀ ਕੁਝ ਖਰੀਦਾਂਗੇ, ਕੁਝ ਢਾਵਾਂਗੇ, ਕੁਝ ਧਮਕਾਵਾਂਗੇ ਤੇ ਭਗਵੰਤ ਨੂੰ ਆਪਣੇ ਨਾਲ ਲਵਾਂਗੇ। ਆਹ ਤਾਂ ਤੁਹਾਡੀ ਜੇ ਕਹਿੰਦੇ ਤਾਂ ਮੈਂ ਤੁਹਾਨੂੰ ਸੁਣਾ ਦੇਣਾ, ਸੁਣੀ ਤੁਸੀਂ, ਇਹ ਇੰਨਾ ਹੀ ਕੰਮ ਹੈ। ਹਾਂਜੀ,
ਅਮਰਜੀਤ ਕੌਰ ਸਾਹੂ ਬਾਰੇ ਕੀ ਕਹੋਗੇ ਜੀ?
ਸੌ ਦੇਖੋ, ਸਾਰਿਆਂ ਨੂੰ ਵੱਡੀ ਗੱਲ, ਸਾਰਿਆਂ ਨਾਲੋਂ ਵੱਡੀ ਗੱਲ ਹੈ, ਸਮੁੱਚੇ ਕਾਂਗਰਸ ਦੇ ਜਿੰਨੇ ਨੌ ਹਲਕੇ ਨੇ ਸਾਰਿਆਂ ਦੀ ਇੱਕ ਡਿਮਾਂਡ ਸੀ ਜੀ ਕਿ ਅਸੀਂ ਕੈਂਡੀਡੇਟ ਲੋਕਲ ਹੈ, ਕਿਰਪਾ ਕਰਕੇ ਆਪ ਵਾਲੇ ਵੀ ਇੱਕ ਸਿੰਗਰ ਨੂੰ ਲੈ ਆਏ ਬਾਹਰੋਂ, ਸੰਗਰੂਰ ਦਾ ਰਹਿਣ ਵਾਲਾ ਸੀ, ਤਿਆਰੀ ਸੰਗਰੂਰ ਦੀ ਸੀ, ਕੱਲ ਇੱਥੇ ਦਿੱਤਾ। ਨੰਬਰ ਦੋ ਜਿਹੜੇ ਹੰਸ ਜੀ ਨੇ, ਹੰਸ ਜੀ ਪਹਿਲੇ ਜਲੰਧਰ ਲੜੇ, ਫਿਰ ਦਿੱਲੀ ਚਲੇ ਗਏ, ਦਿੱਲੀ ਤੋਂ ਫਿਰ ਇੱਥੇ ਮੁੜ ਆ ਗਏ, is again outside. Sardarni Amar Amarjit Kaur ji ਪਹਿਲੇ ਟੀਚਰ ਰਹੇ, ਹਸਬੈਂਡ ਟੀਚਰ ਰਹੇ, ਉਹਨਾਂ ਨੇ ਟੀਚਿੰਗ ਪ੍ਰੋਫੈਸ਼ਨ ਅਸਤੀਫਾ ਦਿੱਤਾ। ਚੇਅਰਪਰਸਨ, ਇਲੈਕਟਡ ਚੇਅਰਪਰਸਨ ਰਹੇ and she is local, husband is local, both are based out of Moga. Except for Akali Dal and Congress ਹੋਰ ਕੋਈ ਕੈਂਡੀਡੇਟ ਲੋਕਲ ਨਹੀਂ ਹੈ। ਤਾਂ ਮੇਰਾ ਖਿਆਲ ਹੈ ਬਹੁਤ ਵੱਡੀ ਤੋਹੀਨ ਹੈ ਕਿ ਅਸੀਂ ਇਹੋ ਜਿਹੇ ਕੈਂਡੀਡੇਟ ਲੈ ਕੇ, ਉਹਦਾ ਮਤਲਬ ਪੱਚੀ ਲੱਖ ਦੀ ਆਬਾਦੀ ਵਾਲਾ ਐਡਾ ਬਾਬਾ ਫਰੀਦ ਜੀ ਦੇ ਨਾਂ ਨਾਲ ਜੁੜਿਆ ਹੋਇਆ ਸ਼ਹਿਰ ਜਿਹੜਾ, ਜਿਹਨੇ ਇੰਨੇ ਇੰਨੇ ਵੱਡੇ ਸਟਾਲਵਰਡ ਪੈਦਾ ਕੀਤੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਗਿਆਨੀ ਜ਼ੈਲ ਸਿੰਘ ਜੀ ਵਰਗੇ ਐਡੇ ਵੱਡੇ ਫਰੀਡਮ ਫਾਈਟਰਸ, ਐਡੇ ਵੱਡੇ ਲੇਖਕ, ਐਡੇ ਵੱਡੇ ਐਡਮਿਨਿਸਟ੍ਰੇਟਰਸ ਪੈਦਾ ਕੀਤੇ ਹੋਣ, ਉਹਦੇ 'ਚ ਪੱਚੀ ਲੱਖ ਸਾਨੂੰ ਕੋਈ ਲੋਕਲ ਕੈਂਡੀਡੇਟ ਨਹੀਂ ਮਿਲ ਪਾ ਰਿਹਾ।
ਤੋ ਇਹ ਇਸ ਮੈਂ ਸਮਝਦਾ ਕਿ and then she is a lady, over and above fifty percent representation ਜਿਹੜੀ ਹੈ ਲੇਡੀਜ਼ ਦੀ, ਅਸੀਂ ਉਹਨਾਂ ਨੂੰ ਦਿੱਤੀ ਹੈ। ਚੇਅਰਪਰਸਨ ਇਲੈਕਟਡ ਰਹੇ, ਟੀਚਰ ਰਹੇ ਨੇ, ਇਹ ਵੀ ਹੈ ਨਹੀਂ ਕੋਈ ਪੰਜਵੀਂ ਸੱਤਵੀਂ ਪੜ੍ਹੇ ਨੇ। ਉਹਨਾਂ ਡਿਟੇਲ ਚ ਬਾਕੀਆਂ ਦੀ ਜਾ ਕੇ ਵੇਖੋ, ਮੇਰੇ ਖਿਆਲ ਇਹਨਾਂ ਚ ਕੋਈ ਦਸਵੀਂ ਵੀ ਹੈ ਨਹੀਂ। ਇਹ ਤੇ ਐਮਏ ਐਮਏ ਇੰਗਲਿਸ਼ ਹੈ, ਡਬਲ ਐਮਏ।
ਪਰ ਅਕਾਲੀ ਦਲ ਦੇ ਉਮੀਦਵਾਰ ਤਾਂ ਰਾਜਵਿੰਦਰ ਇਕੱਲੇ ਹੀ ਹੈ ਇੱਥੋਂ ਦੇ ਲੋਕਾਂ ਦੇ।
ਹਾਂਜੀ,
ਰਾਜਵਿੰਦਰ ਹੈ ਅਕਾਲੀ ਦਲ ਦੇ ਉਮੀਦਵਾਰ ਹੈ। ਉਹ ਕਹਿੰਦੇ ਇਕੱਲੇ ਰਾਜਵਿੰਦਰ ਹੀ ਹੈ ਲੋਕਲ, ਇਹਦਾ ਬਾਹਰਲੇ ਪੀਆਰ ਹੈ, ਇਹਨਾਂ ਨੇ ਚੋਣਾਂ ਲੜ ਰਹੀਆਂ ਫਿਰ ਬਾਹਰ ਜਾਣ।
ਕਿਹਦੀ ਜੀ? ਇਹ ਤੁਹਾਨੂੰ ਵੇਖੋ, you are totally incorrect. P R is the Anmol guy. ਉਹ ਜਿਹੜਾ ਆਪ ਵਾਲਾ, ਉਹ ਕੈਨੇਡਾ ਬੇਸਡ ਤੇ ਉਹਦੇ ਕੋਲ ਇੰਡੀਅਨ ਪਾਸ। ਇਹ ਬੱਚਿਆਂ ਵਾਸਤੇ ਦੇਖੋ, ਤੇ ਦੇਖੋ ਤੇ ਪੰਜਾਹ ਪਰਸੈਂਟ ਪੰਜਾਬ ਦੀ ਪੋਪੂਲੇਸ਼ਨ ਹੀ ਇਸ ਕਿਸਮ ਦੀ ਹੈ ਜਿਨ੍ਹਾਂ ਦੇ ਬੱਚੇ ਬਾਹਰ ਨੇ। ਇੱਥੇ ਘਰ ਹੁੰਦਾ ਤਾਂ ਇੱਥੇ ਤੁਹਾਡੇ ਵਿੱਚ ਰਹਿਣ ਬਾਂਸੀ, ਇੱਥੋਂ ਇਲੈਕਸ਼ਨ ਤੁਹਾਡੇ ਲੜੇ ਦੇ ਗਾਂਹ ਵੀ ਇੱਥੇ ਹੀ ਰਹਿਣਾ ਹੈ।
ਇਲੈਕਸ਼ਨ ਲੜੇ ਆ, ਇਲੈਕਸ਼ਨ ਲੜੇ ਆ।
ਬੱਚੇ ਕਿਸੇ ਦੇ ਬਾਹਰ ਹੋਣ, ਮਾਂ ਮਾਂ ਪਿਤਾ ਜਿਹੜੇ ਨੇ, ਅੱਧਾ ਪੰਜਾਬ ਤੇ ਗਰਮੀਆਂ ਸਰਦੀਆਂ ਤੇ ਬਾਹਰ ਜਾਂਦਾ ਸੀ, ਸਰਦੀਆਂ ਦੇ ਬੱਚੇ ਇੱਥੇ ਆਉਂਦੇ ਨੇ। She is not out, she is very much inside.
Sir, ਮੁਹੱਬਤ ਦਾ ਕਿਵੇਂ ਦੇਖਦੇ ਹੋ ਅਕਾਲੀ ਦਲ ਦਾ ਇਸ ਵਾਰ ਕੀ ਸਥਿਤੀ ਲੱਗਦੀ ਤੁਹਾਨੂੰ, ਕਿਉਂਕਿ ਉਹਨਾਂ ਨੇ ਆਪਦਾ ਮੇਨ ਬਾਦਲ ਦੀ ਚੋਣ ਲੜੇ?
ਹਾਂਜੀ, ਵੇਖੋ ਦੇਖੋ ਗੱਲ ਇਸ ਤਰ੍ਹਾਂ ਹੈ ਕਿ ਮੈਂ ਤੇ ਬਹੁਤ ਵੱਡਾ ਸਪੋਰਟਰ ਹਾਂ ਕਿ ਰੀਜਨਲ ਜਮਾਤਾਂ ਜਿਉਂਦੀਆਂ ਰਹਿਣੀਆਂ ਇੱਥੇ। ਇੱਕ ਬਹੁਤ ਪੁਰਾਣੀ, ਦੇਖੋ, ਹਿੰਦੁਸਤਾਨ ਚ ਓਲਡੈਸਟ ਪੋਲੀਟੀਕਲ ਕਲਾਸ ਜਿਹੜੀ ਉਹ ਇੰਡੀਅਨ ਨੈਸ਼ਨਲ ਕਾਂਗਰਸ, ਉਹ ਅਠੱਤੀ ਸਾਲ, ਇੱਕ ਸੌ ਚਾਰ ਸਾਲਾ ਗੌਰਵਸ਼ਾਹੀ ਇਤਿਹਾਸ ਅਕਾਲੀ ਦਲ ਦਾ। ਬੜੀ ਵਧੀਆ ਪਾਰਟੀ ਰਹੀ ਹੈ। ਮੈਂ ਚਾਹੁੰਦਾ ਕਿ ਅਜੇ ਵੀ ਪਾਰਟੀ ਪੈਰਾਂ ਸਿਰ ਰਹਿਣੀ ਚਾਹੀਦੀ ਹੈ। ਪਹਿਲੀ ਵਾਰ ਕੋਈ ਸਹੀ ਉਹਨਾਂ ਨੇ ਫੈਸਲਾ ਕੀਤਾ ਭਾਜਪਾ ਤੋਂ ਵੱਖ ਹੋ, ਬਟ ਸਾਰਿਆਂ ਦਾ ਇਹ ਮੰਨਣਾ ਕਿ ਐਤਕੀ ਵੀ ਸਰ ਸੁਖਬੀਰ ਸਿੰਘ ਨੇ ਆਲਮੋਸਟ ਆਇਆ ਕਰ ਲਏ, ਜੇ ਕਿਸਾਨਾਂ ਦਾ ਰੌਲਾ ਨਾ ਪੈਂਦਾ ਇਹਨਾਂ ਦਾ ਸੁਮੇਲ ਫੇਰ ਹੋ ਜਾਣਾ ਸੀ। ਅੱਜ ਵੀ ਜੇ ਕੋਈ ਵੀ ਸੀਟ ਜਿੱਤਣਗੇ, ਜੇ ਕਿਤੇ ਜਿੱਤ ਗਏ ਕੋਈ ਇੱਕ ਅੱਧੀ, ਇਹ ਅਲਟੀਮੇਟਲੀ ਮੋਦੀ ਦੀ ਝੋਲੀ 'ਚ ਹੀ ਸੀਟ ਪੈਣੀ।
ਰਾਜਾ ਸਾਹਿਬ, ਲੱਗਦਾ ਨਹੀਂ ਹੈ
ਤੋ ਕਹਿਣ ਦਾ ਮਤਲਬ ਇਹ ਹੈ ਕਿ ਅਕਾਲੀ ਦਲ ਜਿੰਨਾ ਚਿਰ ਕਲੀਅਰ ਕੱਟ ਇਹ ਗੱਲ ਲੋਕਾਂ ਨੂੰ ਕਹਿੰਦਾ ਨਹੀਂ ਕਿ ਮੈਂ ਪੰਜਾਬ ਦੇ ਇੰਟਰਸਟ ਨਾਲ ਖੜਾ ਹੋਊਂਗਾ, ਮੈਂ ਸਿੱਖ ਇੰਟਰਸਟ ਨਾਲ ਖੜਾ ਹੋਊਂਗਾ, ਮੈਂ ਕਿਸਾਨੀ ਦੇ ਇੰਟਰਸਟ ਨਾਲ ਖੜਾ ਹੋਊਂਗਾ, ਮੈਂ ਆਪਣੀ ਜ਼ਾਤੀ ਲੜਾਈ ਛੱਡਦਾ ਹੋਇਆ ਅਸੀਂ ਭਾਜਪਾ ਨਾਲ ਜਿਹੜੀ ਐਂਟੀ ਪੰਜਾਬ ਫੋਰਸਸ ਨੇ ਉਹਨਾਂ ਨਾਲ ਕਦੀ ਵੀ, either he gives a commitment ਕਿਸੇ ਇਹੋ ਜਿਹੀ ਜਗ੍ਹਾ ਜਿੱਥੇ ਲੋਕ ਮੰਨ ਸਕਣ, ਓਨਾ ਚਿਰ ਅਕਾਲੀ ਦਲ ਦੇ ਪੈਰ ਨਹੀਂ ਉੱਪਰ ਗਿਆ।
ਰਾਜਾ ਸਾਹਿਬ, ਲੱਗਦਾ ਕਾਂਗਰਸ ਇਸ ਵਾਰ ਬਹੁਤ ਖੁਸ਼ਕਿਸਮਤ ਹੈ, ਕਿਉਂਕਿ ਪੰਜਾਬ ਵਿੱਚ ਭਾਜਪਾ ਨੂੰ ਤੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਹਾਂਜੀ,
ਕਾਂਗਰਸ ਇਸ ਵਾਰ ਤੁਹਾਨੂੰ ਲੱਗਦਾ ਨਹੀਂ ਖੁਸ਼ਕਿਸਮਤ ਹੈ ਜਿਹਨੂੰ ਵਿਰੋਧ?
ਨਹੀਂ, ਵੇਖੋ, ਗੁਰੂ ਮਹਾਰਾਜ ਸਾਹਿਬ ਦੀ ਮਿਹਰ ਚਾਹੀਦੀ ਹੈ। ਜੇ ਤੁਹਾਡੀ ਨੀਅਤ ਚੰਗੀ ਹੋਏਗੀ ਤੇ ਆਪਣੇ ਆਪ ਹਾਲਾਤ ਚੰਗੇ ਬਣ, ਜੇ ਬਦਨੀਅਤ ਹੋਵੋਗੇ ਤੇ ਵਿਰੋਧਤਾ ਵੀ ਮਿਲੇਗੀ। ਇੱਕ ਟਾਈਮ ਤੇ ਮੈਨੂੰ ਪਤਾ ਹੈ ਸਰਦਾਰਨੀ ਪ੍ਰਨੀਤ ਕੌਰ ਪਟਿਆਲੇ ਵਾਲੀ ਨੂੰ ਲੋਕ ਹਾਰਾਂ ਦੀਆਂ ਲਾਈਨਾਂ ਲੈ ਕੇ welcome ਪਿੰਡਾਂ 'ਚ ਕਰਦੇ ਸੀ। ਅੱਜ ਉਹਦੀ ਜਗ੍ਹਾ ਤੇ ਛੇ ਛੇ ਫੁੱਟ ਦੀਆਂ ਡਾਂਗਾਂ ਲੈ ਕੇ ਖਲੋਤੇ। ਸੇਮ ਹਾਲ ਇਹਨਾਂ ਦਾ।
ਬਕਾਇਦਾ ਤੌਰ ਜੋ ਅੱਜ ਕੀ- ਉਹਦਾ ਵਿਚਾਰੇ ਦਾ ਹੰਸਰਾਜ ਹੰਸ ਜੀ ਦਾ ਹਾਲ ਹੋ ਗਿਆ, ਉਹਨੇ ਪਤਾ ਨਹੀਂ ਕੀ ਨਾਂ ਆਪਣਾ ਰੱਖ ਲਿਆ, ਮਿੰਤ ਰਾਜ ਮਿੰਤ ਰਾਜ ਮਿੰਤ ਆ ਗਿਆ ਹੈ। ਤੋ ਇੱਕ ਤੂੰ ਸਿਆਣਾ ਬਿਆਣਾ ਪਤਾ, ਤੈਨੂੰ ਕੀ ਲੋੜ ਸੀ ਇੱਥੇ ਅਗਲਾ ਫਸਣ ਦੀ?
ਸਰ, ਆਖਰੀ ਸਵਾਲ ਹੈ, ਮੁਹੰਮਦ ਸਦੀਕ ਜੀ ਨਜ਼ਰ ਨਹੀਂ ਆ ਰਹੇ ਕੈਂਪੇਨ ਦੇ ਵਿੱਚ।
ਤੁਹਾਡਾ ਸੰਦੇਸ਼ ਮੈਂ ਪਹੁੰਚਾ ਦਾਂਗਾ ਪਰਸੋਂ ਚੌਥਾ।